ਅਮਰਿੰਦਰ ਸਿੰਘ ਰਾਜਾ ਵੜਿੰਗ ਨਾ ਸਿਰਫ ਪੀਪੀਸੀਸੀ ਪ੍ਰਧਾਨ ਨੇ, ਸਗੋਂ ਉਹਨਾਂ ਦੀ ਸ਼ਾਨੋ ਸ਼ੌਕਤ ਬਾਰੇ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਕਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਰਾਜਾ ਵੜਿੰਗ ਦਾ, ਕਿਸ ਤਰ੍ਹਾਂ ਦਾ ਰਹਿਣ ਸਹਿਣ ਹੈ, ਉੱਠਣ ਬਹਿਣ ਹੈ, ਉਹ ਸਾਰਾ ਕੁਝ ਚੱਲਦਾ ਰਹਿੰਦਾ। ਪਰ ਉਸੇ ਦੇ ਵਿੱਚ 3 ਸਾਲ ਪਹਿਲਾਂ ਇੱਕ ਆਡੀਓ ਵਾਇਰਲ ਹੋਈ ਸੀ। ਉਸ ਆਡੀਓ ਦੇ ਵਿੱਚ ਕੁਝ ਇਹੋ ਜਿਹਾ ਰਾਜਾ ਵੜਿੰਗ ਦੇ ਉੱਤੇ ਇਲਜ਼ਾਮ ਲੱਗਿਆ। ਇਲਜ਼ਾਮ ਵੀ ਕੀ, ਖੈਰ ਇੱਕ ਨਾਰਮਲ ਰੂਟੀਨ ਵਰਕ ਸੀਗਾ ਜੋ ਇੱਕ ਦਰਜੀ ਨੇ ਕੀਤਾ, ਔਰ ਉਸ ਦਰਜੀ ਨੂੰ ਆਪਣੇ ਪੈਸੇ ਮੰਗਣ ਲਈ, ਆਪਣੇ ਹੱਕ ਦੇ ਪੈਸੇ ਮੰਗਣ ਲਈ ਜੋ ਕੁਝ ਸੁਣਨਾ ਪਿਆ ਰਾਜਾ ਵੜਿੰਗ ਤੋਂ, ਉਹ ਸ਼ਾਇਦ ਸਹਿਣ ਕਰਨ ਯੋਗ ਨਹੀਂ ਸੀ। ਖੈਰ, ਉਹ ਸਾਰਾ ਕੁਝ ਹੋਇਆ। ਰਾਜਾ ਵੜਿੰਗ ਨੇ ਟੈਲੀਫੋਨ ਦੇ ਉੱਤੇ ਫੋਨ ਰਿਕਾਰਡਿੰਗ ਸਾਬਤ ਕਰਦੀ ਹੈ ਕਿ ਰਾਜਾ ਵੜਿੰਗ ਨੇ ਗਾਲਾਂ ਕੱਢੀਆਂ, ਗਾਲੀ ਗਲੋਚ ਕੀਤਾ ਔਰ ਇੱਥੋਂ ਤੱਕ ਦੀ ਸ਼ਬਦਾਵਲੀ ਵਰਤੀ ਕਿ ਆਪਣੀ ਔਕਾਤ ਦੇ ਵਿੱਚ ਰਹਿ। ਇੱਥੋਂ ਤੱਕ ਕਿਹਾ ਸੀ ਕਿ ਤੇਰੇ ਜੁੱਤੀਆਂ ਮਾਰਾਂਗੇ ਸਿਰ ਦੇ ਵਿੱਚ। ਪਰ ਇਹਨਾਂ ਮਸਲਿਆਂ ਨੂੰ ਲੰਘਿਆਂ 3 ਸਾਲ ਹੋ ਗਏ ਆ, ਹੁਣ ਇਹ ਮਸਲੇ ਕਿਉਂ ਦੁਬਾਰਾ ਉੱਭਰਦੇ ਪਏ ਨੇ? ਰਵਨੀਤ ਬਿੱਟੂ ਲੁਧਿਆਣੇ ਤੋਂ ਇਲੈਕਸ਼ਨ ਲੜਦੇ ਪਏ ਨੇ, ਐਮਪੀ ਦੀ ਚੋਣ ਲੜਦੇ ਪਏ ਨੇ ਔਰ ਇਸੇ ਚੋਣ ਦੇ ਮੱਦੇਨਜ਼ਰ ਕੋਈ ਮੌਕਾ ਛੱਡ ਨਹੀਂ ਰਹੇ ਕਿ ਕਿਤੇ ਵਿਰੋਧੀਆਂ ਦੀ ਕਸਰ ਰਹਿ ਜਾਵੇ, ਕੋਈ ਵਿਰੋਧੀਆਂ ਦਾ ਮਾਮਲਾ ਸੁੱਕਾ ਰਹਿ ਜਾਵੇ ਜਾਂ ਦੱਬਿਆ ਰਹਿ ਜਾਵੇ ਜਾਂ ਲੁਕਿਆ ਰਹਿ ਜਾਵੇ। ਉਹ ਕੱਲੀ ਕੱਲੀ ਚੀਜ਼ ਕੱਢ ਕੇ ਲੋਕਾਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਸਾਹਮਣਾ ਹੁਣ ਰਾਜਾ ਵੜਿੰਗ ਨਾਲ ਹੈ। ਪਹਿਲਾਂ ਤਾਂ ਖੈਰ ਕਾਂਗਰਸ ਪਾਰਟੀ ਦਾ ਹਿੱਸਾ ਸਨ, ਉਸ ਵੇਲੇ ਤਾਂ ਕੁਝ ਬੋਲਿਆ ਨਹੀਂ, ਪਰ ਹੁਣ ਰਵਨੀਤ ਬਿੱਟੂ ਡਟ ਕੇ ਬੋਲ ਰਹੇ ਨੇ ਕਿ ਰਾਜਾ ਵੜਿੰਗ ਜਿਹੜੇ ਦਾਅਵਾ ਕਰਦੇ ਨੇ ਕਿ ਮੈਂ ਲੱਖਾਂ ਲੱਖਾਂ ਰੁਪਇਆਂ ਦੀਆਂ ਜਰਾਬਾਂ ਪਾਉਂਦਾ ਆ, ਉਹ ਆਪਣੇ ਦਰਜੀ ਨੂੰ ਪੈਸੇ ਦੇਣ ਲੱਗੇ ਝਿਜਕ ਜਾਂਦੇ ਨੇ, ਦਰਜੀ ਨੂੰ ਪੈਸੇ ਦਿੰਦੇ ਨਹੀਂ। ਤੇ ਇਸੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਪੁਰਾਣੀ ਵੀਡੀਓ ਦਾ, ਪੁਰਾਣੀ ਕਾਲ ਰਿਕਾਰਡਿੰਗ ਦਾ ਹਵਾਲਾ ਦਿੱਤਾ, ਰਾਜਾ ਵੜਿੰਗ ਦੇ ਉੱਤੇ ਤਿੱਖੇ ਤੰਜ ਕੱਸੇ ਨੇ। ਜ਼ਾਹਿਰ ਤੌਰ ਦੇ ਉੱਤੇ ਉਦੋਂ ਵੀ ਸਵਾਲ ਰਾਜਾ ਵੜਿੰਗ ਤੇ ਖੜੇ ਹੋਏ ਸੀ, ਉਸ ਵੇਲੇ ਰਾਜਾ ਵੜਿੰਗ ਵਿਧਾਇਕ ਸਨ ਔਰ ਹੁਣ ਰਾਜਾ ਵੜਿੰਗ ਉੱਤੇ ਦੁਬਾਰਾ ਸਵਾਲ ਖੜਦੇ ਪਏ ਨੇ। ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਹੁਣ ਐਮਪੀ ਦੀ ਸੀਟ ਲੜਦੇ ਪਏ ਨੇ ਲੁਧਿਆਣੇ ਤੋਂ ਔਰ ਉਸੇ ਸੀਟ ਤੋਂ ਭਾਜਪਾ ਦੇ ਬੈਨਰ ਹੇਠ ਰਵਨੀਤ ਬਿੱਟੂ ਇਲੈਕਸ਼ਨਸ ਲੜਦੇ ਪਏ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਲੁਧਿਆਣੇ ਦੀ ਸੀਟ ਤੇ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਰਵਨੀਤ ਬਿੱਟੂ ਕਹਿੰਦੇ ਕਿ ਰਾਜਾ ਵੜਿੰਗ ਦੀ ਕੱਲੀ ਕੱਲੀ ਗੱਲ ਉਜਾਗਰ ਕਰਾਂਗੇ, ਰਾਜਾ ਵੜਿੰਗ ਦਾ ਕੱਲਾ ਕੱਲਾ ਮੈਟਰ ਸਾਹਮਣੇ ਰੱਖਾਂਗੇ ਔਰ ਉਸੇ ਦੇ ਵਿੱਚ 3 ਸਾਲ ਪੁਰਾਣਾ ਵਿਵਾਦ ਦੁਬਾਰਾ ਛੇੜ ਕੇ ਬਹਿ ਗਏ ਰਵਨੀਤ ਬਿੱਟੂ। ਖੈਰ, ਉਸ ਵੇਲੇ ਤਾਂ ਨਹੀਂ ਚੁੱਕਿਆ, ਹੁਣ ਚੁੱਕ ਲਿਆ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਗੱਲ ਇਹ ਆ ਵੀ ਐਸੇ ਡਰਾਮੇਬਾਜ਼ ਉਰੇ ਕੈਂਡੀਡੇਟ ਆਏ ਨੇ ਜਿਹੜੇ ਬਾਹਰੋਂ। ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵੀ ਉਹ ਵੀਡੀਓ ਦੇ ਵਿੱਚ ਇੱਕ ਨੌਜਵਾਨ, ਚੰਗੀ ਗੱਲ ਆ, ਮਤਲਬ ਇੱਥੋਂ ਪਤਾ ਲੱਗਦਾ ਵੀ ਕਿਵੇਂ ਲੋਕਾਂ ਨੂੰ ਇਹ ਕਿੰਨਾ ਲੋਕ ਸਮਝਦੇ ਆ ਵੀ ਇਹਨਾਂ ਨੂੰ ਕੋਈ ਸਮਝ ਹੀ ਨਹੀਂ, ਅਸੀਂ ਜਦ ਮਰਜ਼ੀ ਬੇਵਕੂਫ ਬਣਾ ਲਈਏ। ਉੱਥੇ ਸਾਰੇ ਮੀਡੀਆ ਵਾਲੇ ਸੱਦੇ ਹੋਏ, ਸਾਰੇ ਮੀਡੀਆ ਵਾਲੇ ਕਵਰੇਜ ਕਰ ਰਹੇ ਆ ਤੇ ਉਹਨੂੰ ਕਹਿ ਰਹੇ ਆ। ਅਚਾਨਕ ਮੈਂ ਇਹ ਗੱਲ ਸੁਣ ਕੇ ਇੰਸਟਾਗ੍ਰਾਮ ਤੇ ਪੜ੍ਹ ਕੇ ਮੈਂ ਆ ਗਿਆ ਤੇ ਇੱਕਦਮ ਅਚਾਨਕ ਮੈਂ ਘਰੇ ਆ ਗਿਆ। ਉਹ ਕੁਦਰਤੀ ਗੱਲ ਫੜੀ ਕਿਵੇਂ ਗਈ? ਕਿਉਂਕਿ ਸਾਰੇ ਤੁਹਾਡੇ ਚੋਂ ਮੀਡੀਆ ਚੈਨਲ ਨੇ ਜਿਹੜੇ ਉਹ ਉੱਥੇ ਪਹੁੰਚੇ ਹੋਏ ਸੀ ਤੇ ਉਹ ਤੇਲ ਚੋਣ ਦੀਆਂ ਕੱਲੀਆਂ ਕੱਲੀਆਂ ਜਿਹੜੀਆਂ ਵੀਡੀਓ ਆਏ, ਕੱਲੇ ਕੱਲੀ ਗੱਲ ਆ, ਉਹ ਆਪ ਪੁੱਛ ਕੇ ਵੀ ਦੱਸੋ ਜੀ ਕਿਵੇਂ ਤੁਹਾਨੂੰ ਲੱਗਿਆ। ਉਹ ਕਹਿੰਦੇ ਜੀ ਮੈਂ ਤਾਂ ਬਸ ਅਚਾਨਕ ਆ ਗਿਆ, ਇੰਸਟਾਗ੍ਰਾਮ ਤੇ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ। ਤੇ ਮੈਂ ਕਿਹਾ ਜੀ ਫਿਰ ਮੀਡੀਆ ਕਿੱਥੋਂ ਆ ਗਿਆ ਤੇ ਇਹ ਇੰਨੇ ਵੱਡੀ ਗੱਲ ਜਿਹੜੀ ਉਹ ਕਿੱਥੋਂ ਚੱਲ ਗਈ? ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁੜਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਏ, ਉਹਨਾਂ ਨੇ ਤੁਹਾਡੇ ਇਹ ਗੱਲ ਕਹੀ। ਦੇਖੋ, ਕੁੜਤੇ ਪਜਾਮੇ ਦੇ ਪੈਸੇ ਨਾ ਦੇਣੇ ਕੋਈ ਪਾਰਟੀ ਵਾਲਾ ਥੋੜੀ ਕੁਝ ਕਹਿ ਰਿਹਾ ਏ। ਇਹ ਤਾਂ ਤੁਹਾਡੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਮਸ਼ਹੂਰ ਟੇਲਰ ਨੇ, ਜਿਨ੍ਹਾਂ ਕੋਲ ਲੋਕ ਪ੍ਰਿੰਸ ਟੇਲਰ ਨੇ, ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ, ਉਹਨਾਂ ਨੂੰ ਗਾਲਾਂ ਕੱਢ ਰਹੇ ਹੋ, ਵੀਡੀਓਆਂ ਤੇ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਰੇ ਤੋਂ ਲੈਣ ਦੀ। ਤੁਹਾਡੇ ਕੋਲ ਤਾਂ ਭਾਈ ਤੁਸੀਂ 2 ਕਰੋੜ ਤੋਂ ਘੱਟ ਗੱਡੀ ਤੇ ਨਹੀਂ ਜਾ ਰਹੇ ਕਿ 2 ਕਰੋੜ ਜੇ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਮੈਂ ਐਡਾ ਵੱਡਾ ਰਾਜਾ ਏ, ਜਿਹੜਾ ਕਿ ਅੱਜ ਕੱਲ ਰਾਜੇ ਖਤਮ ਹੋ ਚੁੱਕੇ ਆ, ਕੋਈ ਰਾਜਾ ਨਹੀਂਗਾ ਅੱਜ ਕੱਲ, ਅੱਜ ਕੱਲ ਗੱਲ ਆਮ ਆਦਮੀ ਦੀ ਆ। ਤੇ ਉਹ ਇੱਕ ਜੇ ਤੁਸੀਂ ਤੁਹਾਡੀ ਧਰਮ ਪਤਨੀ 2 ਕਰੋੜ ਦੀ ਗੱਡੀ, ਤੁਸੀਂ 2 ਕਰੋੜ 40 ਲੱਖ ਦੀ ਗੱਡੀ 'ਚ, ਤੁਸੀਂ ਕਹਿੰਦੇ ਹੋ ਮੈਂ ਥੱਲੇ ਜਿਹੜੀਆਂ ਜਰਾਬਾਂ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ, ਮੈਨੂੰ ਸ਼ੌਕ ਆ, ਤੇ ਇਹ ਵੀ ਕਹਿੰਦੇ ਹੋ ਮੈਂ 15-15 ਲੱਖ ਦੀਆਂ ਮੈਂ ਘੜੀਆਂ ਬੰਨ੍ਹਦਾ, ਤੇ ਝੂਠ ਬੋਲਣ ਦਾ ਉਹਨਾਂ ਨੇ ਠੇਕਾ ਲਿਆ। ਇਹ ਕਿਤੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਤੁਸੀਂ ਕਿਹਾ ਨਾ ਮੈਂ ਕਾਲੀ ਗੱਡੀ ਸ਼ੋਅ ਕੀਤੀ, ਮੈਂ ਪੀਲੀ ਗੱਡੀ ਸ਼ੋਅ ਕੀਤੀ, ਇਲੈਕਸ਼ਨ ਕਮਿਸ਼ਨ ਦਾ ਕੱਢ ਕੇ ਦੇਖ ਲਓ, ਪਿਛਲੀ ਇਲੈਕਸ਼ਨ ਦਾ ਵੀ, ਉਦੋਂ ਪਿਛਲੀ ਇਲੈਕਸ਼ਨ ਦਾ ਵੀ, ਕੀ ਉਹਨਾਂ ਨੇ 2 ਕਰੋੜ ਗੱਡੀ ਦਾ ਜ਼ਿਕਰ ਕੀਤਾ ਕਿਤੇ? ਇੱਕ ਜਗ੍ਹਾ ਵੀ ਨਹੀਂ। ਤੇ ਦੂਜੀ ਗੱਲ, ਜਿਹੜੇ ਇਹ ਕਹਿੰਦੇ ਆ ਵੀ ਲੱਖਾਂ ਰੁਪਏ ਦੀਆਂ ਮੈਂ ਜਰਾਬਾਂ ਪਾਉਣਾ, ਹਜੇ ਉਹ ਨਹੀਂ ਤੁਸੀਂ ਦੇਖੀਆਂ, ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ?
ਬਿੱਟੂ ਜੀ, ਉਹ ਕਹਿੰਦੇ ਕਿ ਕਹਿੰਦੇ ਦਰਜੀ ਦੇ ਪੈਸੇ ਕਹਿੰਦੇ ਮੋਦੀ ਜੀ ਨੂੰ ਮੈਂ ਕਿਹਾ ਹੋਇਆ, ਉਹ ਦੇ ਦੇਣਗੇ, ਇਦਾਂ ਦੀ ਗੱਲ ਕਹਿ ਰਹੇ ਸੀ।
ਜੇ ਤੁਹਾਡੇ ਕੋਲ ਲੱਖਾਂ ਰੁਪਈਆ
ਕਹਿੰਦੇ ਮੇਰੇ ਪੈਸੇ ਉਹਨਾਂ ਨੇ ਦੇਣੇ ਆ, ਇਦਾਂ ਕਹਿ ਰਹੇ ਸੀ ਇੰਟਰਵਿਊ 'ਚ।
ਕਿਉਂ ਚਲੋ
ਮੋਦੀ ਜੀ ਤੋਂ ਲੈਣੇ, ਰਵਨੀਤ ਜੀ ਜਿੱਤ ਕੇ ਦੇ ਦੇਣ।
ਇਹ ਕਿਸੇ ਨੂੰ ਕਿਹਾ ਸੀ ਬੇਸ਼ਰਮ ਨੂੰ ਵੀ ਦਾਲ ਦਾ, ਉਹ ਕਹਿੰਦਾ ਜੀ ਮੈਂ ਤਾਂ ਚੱਟ ਥੱਲਿਓਂ ਚੱਟ ਚੱਟੀ ਖਾਨਾ ਏ। ਹਾਂ, ਇਹੀ ਹੁੰਦਾ ਨਾ ਬੇਸ਼ਰਮਾਂ ਦੀ ਡੁੱਲ ਗਈ ਦਾਲ, ਜਿਵੇਂ ਕਿਹਾ, ਉਹ ਕਹਿੰਦੇ ਜੀ ਅਸੀਂ ਤਾਂ ਚੱਟ ਚੱਟੀ ਖਾਂਦੇ ਹਾਂ, ਉਹ ਗੱਲ ਆ ਮੋਦੀ ਜੀ ਦੇਣਗੇ।
ਰਾਜਾ ਜੀ ਕਹਿੰਦੇ ਲੇਕਿਨ ਨਾ ਮੈਨੂੰ ਬਿੱਟੂ ਜੀ ਇੰਨਾ ਫੋਲੋ ਕਰ ਰਹੇ ਆ, ਮੈਨੂੰ ਤਾਂ ਬੜਾ ਹੀ ਸਵਾਦ ਆ ਰਿਹਾ ਦੇਖ ਕੇ।
ਨਹੀਂ, ਸਵਾਦ ਤਾਂ ਸਵਾਦ ਤਾਂ
ਕਹਿੰਦੇ ਤਿੰਨ ਵਾਰੀ ਦੇ ਐਮਪੀ ਆ ਕਹਿੰਦੇ।
ਮੇਰਾ ਕੱਲੀ ਕੱਲੀ ਚੀਜ਼ ਤੇ ਧਿਆਨ ਰੱਖਿਆ ਜਾ ਰਿਹਾ।
ਨਹੀਂ ਬਈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੁਸੀਂ, ਤੁਸੀਂ ਕਿਤੇ ਕਿਤੇ ਇੱਕ ਆਮ ਚੀਜ਼ ਹੋ? ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਆਮ ਆਦਮੀ ਦੀਆਂ ਵੀ ਮੈਂ ਤਾਂ ਬਿਲਕੁਲ ਮਾਮੂਲੀ ਘਰ ਚੋਂ, ਮੇਰੇ ਤਾਂ ਭਰਾ ਪਰਿਵਾਰ ਚੋਂ, ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੈਂ ਤਾਂ ਸਿਆਸਤ ਜਿਹੜੀ ਆ ਉਹ ਹੈ ਹੀ ਆਪਣੇ ਆਪ ਆ ਗਿਆ। ਮੈਨੂੰ ਇਹ ਦੱਸੋ ਕਿ ਐਡੇ ਐਡੀ ਵੱਡੀਆਂ ਗੱਡੀਆਂ ਜਾਂ ਤੁਹਾਡੇ ਸੁਖਬੀਰ ਸਿੰਘ ਬਾਦਲ ਕੋਲ ਆ ਜਾਂ ਵੜਿੰਗ ਸਾਹਿਬ ਕੋਲ ਆ। ਤੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸ ਤਾਂ ਦੋ ਨਾ, ਸਾਰੇ ਲੈ ਲੈਣਗੇ। ਇੰਨਾ ਇੰਨਾ ਪ੍ਰੋਫਿਟ ਕਿਹੜੇ ਚ ਹੁੰਦਾ? ਇਹ ਉਹੀ
ਉਹ ਕਹਿੰਦੇ
ਤੁਸੀਂ ਕਹਿੰਦੇ ਹੋ ਕਿ ਉਹ ਬਾਹਰੋਂ,
ਹੁੰਦਾ ਵੀ ਆਲੂ ਕੱਢੋ ਸੋਨਾ ਬਣੇ।
ਪਰ ਉਹ ਕਹਿੰਦੇ ਮੈਂ ਜੱਦੀ ਪੁਸ਼ਤੀ ਰਈਸ ਹਾਂ, ਮੈਂ ਜੱਦੀ ਪੁਸ਼ਤੀ ਰਾਜਾ ਵਾਂ, ਵੀ ਮੇਰੇ ਕੋਲ ਪਹਿਲੇ ਤੋਂ ਪ੍ਰਾਪਰਟੀ ਹੈ।
ਉਹ ਪੁੱਛੋ, ਉਹ ਮੈਂ ਇਹੀ ਤਾਂ ਕਹਿਣਾ ਵੀ ਰਾਜੇ ਤਾਂ ਖਤਮ ਹੋ ਗਏ। ਜੱਦੀ ਪੁਸ਼ਤੀ ਪ੍ਰਾਪਰਟੀ ਰੱਬ ਸਭ ਨੂੰ ਦੇਵੇ, ਉਹ ਚੰਗੀ ਗੱਲ ਆ, ਪਰ ਇਹੋ ਜਿਹੀ ਕਿਹੜੀ ਖੇਤੀ ਆ ਜਿਹਦੇ ਵਿੱਚੋਂ ਇੰਨੀ ਕਮਾਈ ਹੋ ਜਾਂਦੀ ਆ ਵੀ ਉਹਨਾਂ ਕੋਲ ਉਹ ਦੋ ਗੱਡੀਆਂ ਨੇ, ਜੇ 2 ਕਰੋੜ ਰੁਪਏ ਦੀ ਗੱਡੀ ਦੀ ਕਿਸ਼ਤ 50,000 ਜਿਹੜੀ ਆ ਉਹ 50 ਲੱਖ ਵਾਲੀ ਗੱਡੀ ਦੀ ਆ, ਤੇ ਇਹਨਾਂ ਦੀਆਂ ਜੇ ਕਿਸ਼ਤਾਂ ਹੀ ਲਾ ਲਓ 5 ਲੱਖ ਰੁਪਈਆ ਮਹੀਨਾ ਬਣਨਗੀਆਂ। ਉਹ ਕਿਹੜੀ ਇਹੋ ਜਿਹੀ ਚੀਜ਼ ਆ ਜਿਹਤੋਂ 5 ਲੱਖ, ਕਿਹੜੀ ਫੈਕਟਰੀਆਂ ਚੱਲਦੀਆਂ ਏ, ਕਿਹੜੇ ਇਹੋ ਜਿਹੇ ਕਾਰੋਬਾਰ ਬਾਰੇ ਲੋਕਾਂ ਨੂੰ ਵੀ ਦੱਸ ਦਿਓ ਯਾਰ, ਲੋਕਾਂ ਨੂੰ ਵੀ ਅਮੀਰ ਬਣਾ ਦਿਓ ਐਂ।
ਤੁਸੀਂ ਕਹਿੰਦੇ ਹੋ ਰਾਜਾ ਵੜਿੰਗ ਬਾਹਰੋਂ ਆਏ ਆ, ਪਰ ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ 1.5 ਘੰਟੇ ਦਾ ਸਫ਼ਰ ਹੈ, ਕਹਿੰਦੇ ਜਦੋਂ ਮਰਜ਼ੀ ਮੈਂ ਲੁਧਿਆਣੇ ਆ ਸਕਦਾ, ਕਿੱਦਣ ਪੈਸੇ।
ਉਹ ਬਈ ਮੰਨ ਗਏ ਨਾ, ਮੰਨ ਤਾਂ ਗਏ ਨਾ ਬਾਹਰੋਂ ਆ ਮੈਂ।
ਕਹਿੰਦੇ ਵਿਕਾਸ ਹੀ ਕਰਨਾ ਲੁਧਿਆਣੇ ਦਾ, ਇੱਥੇ ਆ ਕੇ ਕਰ।
ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨਹੀਂਗੀ, ਤੁਸੀਂ ਕਰਨ ਕੀ ਆਏ ਹੋ? ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ, ਉੱਥੇ ਇਲੈਕਸ਼ਨ ਲੜਦੇ। ਬਠਿੰਡੇ ਇੱਥੇ ਆਸ਼ੂ ਜੀ ਲੜਦੇ, ਇੱਥੇ ਡਾਵਰ ਸਾਹਿਬ ਲੜਦੇ, ਇੱਥੇ ਪਾਂਡੇ ਸਾਹਿਬ ਲੜਦੇ। ਤੇ ਤੁਸੀਂ ਅੱਗੇ ਬੜਾ ਕਹਿੰਦੇ ਸੀ, ਇਹ ਬੜੇ ਹੋਕੇ ਦਿੱਤੇ ਸੀ ਵੀ ਅਸੀਂ ਜੀ ਕੋਠੀ ਲੈ ਲਈ, ਬੜਾ ਸਾਡੇ ਕੋਲ ਪੈਸਾ, ਲਿਆਓ ਤਾਂ ਕਾਗਜ਼ ਕਿੱਥੇ ਆ? ਤੁਹਾਡਾ CLP ਪ੍ਰਧਾਨ ਕਹਿੰਦਾ ਸੀ, ਯਾਦ ਆ ਨਾ, ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈ ਲਈ ਕੋਠੀ। ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ? ਕੱਲ ਨੂੰ ਕੰਪੇਨ ਖਤਮ ਹੋ ਜਾਣੀ ਆ, ਲੱਭੇ ਪ੍ਰਤਾਪ ਬਾਜਵਾ ਜੀ? ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਇਹ ਜਦੋਂ ਇਲੈਕਸ਼ਨਾਂ 'ਚ ਨਹੀਂ ਉਰੇ ਰਹੇ ਤੇ ਬਾਅਦ 'ਚ ਕੀ ਰਹਿਣਗੇ ਉਰੇ? ਇਸ ਕਰਕੇ ਐਵੇਂ ਜ਼ਿਆਦਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਦੋ ਬੱਚਿਆਂ ਦੀ ਜਾਨ ਲਈ ਆ, ਉਹਦਾ ਕੋਈ ਜਵਾਬ ਨਹੀਂ ਇਹਨਾਂ ਕੋਲ। ਉਹ ਪੁੱਛੋ ਤੁਸੀਂ ਵੀ ਜਿਹੜਾ ਕਰਨ ਕਟਾਰੀਆ ਏ, ਉਹ ਤੋਂ 1 ਕਰੋੜ 22 ਲੱਖ, 1 ਕਰੋੜ 22 ਲੱਖ ਦੀ ਉਹ ਗੱਡੀ ਆ ਤੁਹਾਡੇ ਕੋਲ। ਤੁਸੀਂ ਕਿਹਾ ਪਹਿਲਾਂ ਇਹ ਉਹਦੇ ਪੈਸਿਆਂ ਨਾਲ, ਜਿਹਦੇ ਦੋ ਬੱਚੇ, ਇੱਕ 3 ਸਾਲ ਦਾ, ਇੱਕ 7 ਸਾਲ ਦਾ, ਬਾਪ ਨੇ ਗੋਲੀਆਂ ਮਾਰ ਕੇ ਆਪਣੇ ਬੱਚੇ ਆਪ ਮਾਰੇ ਆ, ਇਹ ਇਸ ਤੇ ਕਰਕੇ, ਇਹਦੇ ਸਾਲੇ ਕਰਕੇ, ਉਹਦਾ ਜਵਾਬ ਕਿਉਂ ਨਹੀਂ ਗਾ ਅੱਜ ਤੱਕ ਇੱਕ ਵੀ?
ਇਹਨੇ ਚਾਰ ਮੁੱਦੇ ਬੜੇ ਨੇ।
ਉਹਦੇ ਬਾਰੇ ਤੁਸੀਂ ਤੁਹਾਡੇ ਮੂਹਰੇ ਗੱਲ, ਤੁਸੀਂ ਸਵਾਲ ਕਰੋ ਵੀ ਦੱਸੋ ਉਹ FIR ਉਹ ਮਾਂ ਨੇ ਲਿਖਾਈ ਕਿ ਨਹੀਂ ਬੱਚਿਆਂ ਦੀ ਨੇ, ਉਸ ਭਰਾ ਨੇ ਲਿਖਾਈ ਕਿ ਨਹੀਂ? ਤੇ ਇਸ ਕਰਕੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ, ਕਤਲ ਕਰ ਸਕਦੇ ਹੋ। ਲੁਧਿਆਣੇ 'ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ, ਇਲੈਕਸ਼ਨਾਂ 'ਚ ਹਰ ਘਰ ਘਰ ਜਾਂਦੇ ਹੋ, ਕਿੰਨਿਆਂ ਤੋਂ ਪੈਸੇ ਲੈ ਕੇ ਕੱਲ ਨੂੰ ਤੁਸੀਂ ਲੋਕਾਂ ਦਾ ਇਹ ਕਤਲ ਕਰਵਾਓਗੇ, ਸੁਸਾਈਡ ਕਰਵਾਓਗੇ ਲੋਕਾਂ ਦੀ, ਕੀ ਜ਼ਿੰਮੇਵਾਰੀ ਆ?
Subscribe to One India channel and never miss an update.